ਦੋਸਤੋ, ਇਸ ਵੀਡੀਓ ਦੇ ਵਿੱਚ ਇੱਕ ਵਾਰ ਫਿਰ ਮੋਬਾਈਲ ਦੇ ਸੰਬੰਧੀ ਗੱਲਬਾਤ ਕਰਨ ਜਾ ਰਹੇ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ ਮੋਬਾਈਲ ਵੱਖ-ਵੱਖ storage ਵਾਲੇ ਸਾਨੂੰ ਮਿਲਦੇ ਨੇ, ਕੋਈ ਇੱਕ ਸੌ ਅਠਾਈ ਜੀ ਬੀ ਹੁੰਦਾ, ਕੋਈ ਦੋ ਸੌ ਛਪੰਜਾ ਜੀ ਬੀ ਹੁੰਦਾ ਹੈ ਅਤੇ ਇਸ storage ਦੇ ਵਿੱਚ ਸਾਡੇ ਬਿਨਾਂ ਚਾਹਿਆਂ ਵੀ ਕੁਝ ਚੀਜ਼ਾਂ, ਕਈ ਵੀਡੀਓ, ਕਈ ਫਾਈਲਾਂ ਜਮ੍ਹਾਂ ਹੁੰਦੀਆਂ ਰਹਿੰਦੀਆਂ ਨੇ ਜਿਹਦਾ ਸਾਨੂੰ ਪਤਾ ਵੀ ਨਹੀਂ ਲੱਗਦਾ ਅਤੇ ਸਾਡੀ storage full ਹੋ ਜਾਂਦੀ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ ਕਿ ਕਿਵੇਂ ਆਪਾਂ ਆਪਣੇ ਮੋਬਾਈਲ ਦੀ storage ਦੇ ਵਿੱਚ ਜਿਹੜੀਆਂ ਫਾਈਲਾਂ ਸਾਨੂੰ ਚਾਹੀਦੀਆਂ ਨਹੀਂ ਉਹ ਪਈਆਂ ਨੇ, ਉਹਨਾਂ ਨੂੰ ਕਿੱਥੋਂ ਲੱਭ ਕੇ ਆਪਾਂ ਡਿਲੀਟ ਕਰਨਾ ਤਾਂ ਕਿ ਸਾਡੇ ਮੋਬਾਈਲ ਦੀ storage ਫੇਰ ਤੋਂ ਖਾਲੀ ਹੋ ਜਾਵੇ, ਤਾਂ ਕਿ ਉਸ ਵਿੱਚ ਅਸੀਂ ਆਪਣਾ ਮਨ ਚਾਹੀਆਂ ਫੋਟੋਆਂ ਜਾਂ ਫਿਰ ਵੀਡੀਓਆਂ ਹੋਰ ਰੱਖ ਸਕੀਏ। ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ ਅਵਤਾਰ ਸਿੰਘ ਕੰਬੋਜ। ਤਾਂ ਫਿਰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਜੀ ਹਾਂ ਦੋਸਤੋ, ਜਿਹੜੀ ਫਾਈਲਾਂ ਸਾਨੂੰ ਚਾਹੀਦੀਆਂ ਹੀ ਨਹੀਂ, ਜਿਹੜੇ ਵੀਡੀਓ ਸਾਨੂੰ ਚਾਹੀਦੇ ਹੀ ਨਹੀਂ, ਜਿਹੜੀ ਫੋਟੋਆਂ ਸਾਨੂੰ ਚਾਹੀਦੀਆਂ ਹੀ ਨਹੀਂ, ਜਿਹੜੀਆਂ ਚੀਜ਼ਾਂ ਅਸੀਂ ਸਟੋਰ ਕੀਤੀਆਂ ਹੀ ਨਹੀਂ, ਉਹ ਫਿਰ ਸਾਡੇ ਫੋਨ ਦੇ ਵਿੱਚ ਕਿਉਂ ਜਮ੍ਹਾਂ ਹੋ ਜਾਣ, ਕਿਉਂ ਸਾਡੇ ਫੋਨ ਦੇ ਵਿੱਚ ਰਹਿਣ, ਕਿਉਂ ਸਾਡੀ memory ਫੁੱਲ ਕਰਕੇ ਰੱਖਣ? ਅਸੀਂ ਉਹਨਾਂ ਨੂੰ ਖਾਲੀ ਜ਼ਰੂਰ ਕਰਨੇ ਚਾਹਾਂਗੇ। ਇਹੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈ ਕਿ ਕਿਵੇਂ ਆਪਾਂ ਆਪਣੇ ਮੋਬਾਈਲ ਦੀ storage ਨੂੰ ਖਾਲੀ ਕਰਨਾ ਹੈ। ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਦੱਬ ਕੇ ਸ਼ੇਅਰ ਵੀ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕੀ ਜਾਣ ਸਕਣ ਕਿ ਆਪਣੇ ਮੋਬਾਈਲ ਦੀ storage ਨੂੰ ਕਿਵੇਂ ਆਪਾਂ ਖਾਲੀ ਕਰਕੇ ਉਸ ਦੇ ਵਿੱਚ ਜ਼ਰੂਰੀ ਫੋਟੋਆਂ ਅਤੇ ਵੀਡੀਓ ਆਪਾਂ ਸੇਵ ਕਰ ਸਕੀਏ। ਸੋ ਮੋਬਾਈਲ ਦੀ storage ਨੂੰ ਖਾਲੀ ਕਰਨ ਦੇ ਤਿੰਨ ਤਰੀਕੇ ਤੁਹਾਨੂੰ ਬੇਸਿਕਲੀ ਦੱਸਾਂਗੇ। ਮੁੱਖ ਰੂਪ ਦੇ ਵਿੱਚ ਤਿੰਨ ਤਰੀਕੇ ਨੇ, ਇਹਨਾਂ ਨੂੰ ਅਪਣਾ ਕੇ ਆਪਾਂ ਵਾਧੂ ਦੀ ਚੀਜ਼ਾਂ ਨੂੰ ਫੋਨ ਦੇ ਵਿੱਚੋਂ ਸਾਫ਼ ਕਰ ਦੇਵਾਂਗੇ ਅਤੇ ਸਾਡੇ ਫੋਨ ਦੀ storage ਕਾਫੀ ਜ਼ਿਆਦਾ ਵੱਧ ਜਾਵੇਗੀ। ਤਾਂ ਫਿਰ ਦੋਸਤੋ, ਇਸ ਦੇ ਕੀ ਤਰੀਕੇ ਨੇ, ਮੋਬਾਈਲ ਦੀ ਸਕਰੀਨ ਦੇ ਵੱਲ ਮੈਂ ਤੁਹਾਨੂੰ ਲੈ ਕੇ ਜਾਂਦਾ। ਸਭ ਤੋਂ ਪਹਿਲਾਂ ਜਿਹੜੀ ਮੋਬਾਈਲ ਦੀ ਆਪਾਂ storage ਖਾਲੀ ਕਰਨੀ, ਇਸ ਦਾ ਪਹਿਲਾ ਤਰੀਕਾ ਇਹ ਹੈ ਕਿ ਆਪਣਾ ਆਪਾਂ ਆਪਣੇ ਫੋਨ ਦੇ ਫੋਨ ਮੈਨੇਜਰ ਦੇ ਵਿੱਚ ਜਾਣਾ ਹੈ। ਤੁਸੀਂ ਕੀ ਕਰੋਗੇ, ਆਪਣੇ ਫੋਨ ਦੇ ਫੋਨ ਮੈਨੇਜਰ ਦੇ ਵਿੱਚ ਆਪਾਂ ਜਾਵਾਂਗੇ। ਫੋਨ ਮੈਨੇਜਰ ਦੇ ਵਿੱਚ ਆਪਾਂ ਵੇਖਾਂਗੇ ਕਿ ਕਾਫੀ ਕੁਝ ਸਾਨੂੰ ਨਜ਼ਰ ਆਵੇਗਾ, ਕਲੀਨ ਅਪ ਨਜ਼ਰ ਆਵੇਗਾ। ਤਾਂ ਇਸ ਇਸ ਦੇ ਵਿੱਚ ਕੁਝ storage ਹੁੰਦੀ ਹੈ ਜੋ ਰੀਸੈਂਟਲੀ ਹੁੰਦੀ ਹੈ, ਉਸ ਨੂੰ ਆਪਾਂ ਇੱਥੋਂ ਕਲੀਨ ਅਪ ਕਰਕੇ ਉਸ ਨੂੰ ਖਾਲੀ ਕਰ ਸਕਦੇ ਹਾਂ। ਬੇਸ਼ੱਕ ਇਹ ਬਹੁਤ ਹੀ ਜ਼ਿਆਦਾ ਤਾਂ ਨਹੀਂ ਹੁੰਦੀ, ਲੇਕਿਨ ਇਸ ਦੇ ਨਾਲ ਨਾਲ ਇਸ ਦੇ ਵਿੱਚ ਵੀਡੀਓ ਅਤੇ ਡੁਪਲੀਕੇਟ ਫਾਈਲ, ਜੋ ਦੋ ਮੁੱਖ ਰੂਪ ਦੇ ਵਿੱਚ ਫਾਈਲਾਂ ਅਜਿਹੀਆਂ ਨੇ ਜਿਨ੍ਹਾਂ ਨੂੰ ਖਾਲੀ ਕਰਨਾ ਜ਼ਰੂਰੀ ਹੋਵੇਗਾ। ਇਹ ਨੇ ਵੀਡੀਓਜ਼ ਅਤੇ ਡੁਪਲੀਕੇਟ ਫਾਈਲ। ਸੋ ਆਪਾਂ ਸਭ ਤੋਂ ਪਹਿਲਾਂ ਵੀਡੀਓਜ਼ ਦੇ ਉੱਪਰ ਕਲਿੱਕ ਕਰਾਂਗੇ। ਸੋ ਵੀਡੀਓਜ਼ ਨੂੰ ਕਲਿੱਕ ਕਰਨ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਇਸ ਦੇ ਵਿੱਚ ਕੁਝ ਫਾਈਲਾਂ ਅਜਿਹੀਆਂ ਹੀ ਪਈਆਂ ਨੇ ਜਿਹੜੀ ਅਸੀਂ ਡਿਲੀਟ ਕਰ ਚੁੱਕੇ ਹਾਂ, ਲੇਕਿਨ ਉਹ ਡਿਲੀਟ ਨਹੀਂ ਹੋਈਆਂ। ਸੋ ਇਹਨਾਂ ਫਾਈਲਾਂ ਨੂੰ ਆਪਾਂ ਡਿਲੀਟ ਕਰਕੇ ਕਾਫੀ ਵੱਡੀ memory ਆਪਣੇ ਫੋਨ ਦੀ ਖਾਲੀ ਕਰ ਸਕਦੇ ਹਾਂ। ਹੁਣ ਇਸ ਤੋਂ ਬਾਅਦ ਆਪਾਂ ਡੁਪਲੀਕੇਟ ਫਾਈਲ ਦੇ ਵੱਲ ਜਾਵਾਂਗੇ। ਜਦੋਂ ਅਸੀਂ ਕੋਈ ਵੀਡੀਓ ਦੇਖਦੇ ਹਾਂ ਜਾਂ ਕੋਈ ਵੀਡੀਓ ਸਟੋਰ ਕਰਦੇ ਹਾਂ, ਕਈ ਵਾਰ ਉਸ ਦੀ ਡੁਪਲੀਕੇਟ ਫਾਈਲਾਂ ਵੀ ਆਟੋਮੈਟਿਕਲੀ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਉਹ ਡੁਪਲੀਕੇਟ ਫਾਈਲ ਵਾਲੇ ਫੋਲਡਰ ਦੇ ਵਿੱਚ ਜਾ ਕੇ ਜਮ੍ਹਾਂ ਹੋ ਜਾਂਦੀਆਂ ਨੇ, ਸਾਨੂੰ ਪਤਾ ਵੀ ਨਹੀਂ ਲੱਗਦਾ ਅਤੇ ਸਾਡੇ ਮੋਬਾਈਲ ਦੀ storage full ਹੋਣ ਲੱਗ ਜਾਂਦੀ ਹੈ। ਸੋ ਇਹ ਡੁਪਲੀਕੇਟ ਫਾਈਲਾਂ ਨੇ ਜਿੰਨੀਆਂ ਵੀ ਇਸ ਦੇ ਵਿੱਚ ਆਪਸ਼ਨ ਹੁੰਦੀ ਹੈ, ਜਦੋਂ ਆਪਾਂ ਸਿਲੈਕਟ ਕਰਾਂਗੇ ਤਾਂ ਇਹ ਖੁਦ ਬ ਖੁਦ ਫਿਲਟਰ ਕਰ ਲੈਂਦੇ ਨੇ ਮੋਬਾਈਲ ਅਤੇ ਜਿਹੜੀਆਂ ਡੁਪਲੀਕੇਟ ਫਾਈਲਾਂ ਨੇ ਉਹਨਾਂ ਨੂੰ ਇੱਕ ਹੀ ਕਲਿੱਕ ਦੇ ਵਿੱਚ ਆਪਾਂ ਡਿਲੀਟ ਕਰ ਸਕਦੇ ਹਾਂ। ਸੋ ਸਾਰੀਆਂ ਡੁਪਲੀਕੇਟ ਫਾਈਲਾਂ ਵੀ ਡਿਲੀਟ ਕਰ ਦਿੱਤੀਆਂ, ਵੀਡੀਓਜ਼ ਜਿਹੜੀ ਆਪਾਂ ਪਹਿਲਾਂ ਵੀ ਡਿਲੀਟ ਕਰ ਚੁੱਕੇ ਸੀ ਉਹਨਾਂ ਨੂੰ ਵੀ ਡਿਲੀਟ ਕਰ ਦਿੱਤਾ, ਤਾਂ ਇੱਕ ਬਹੁਤ ਵੱਡੀ memory ਹੁਣ ਮੋਬਾਈਲ ਦੀ ਖਾਲੀ ਹੋ ਚੁੱਕੀ ਹੈ।
ਇਸ ਤੋਂ ਬਾਅਦ ਆਪਾਂ ਦੂਜੇ ਤਰੀਕੇ 'ਤੇ ਚੱਲਦੇ ਹਾਂ। ਦੂਜਾ ਤਰੀਕਾ ਹੈ, ਫੋਨ ਦੀ ਸੈਟਿੰਗ ਦੇ ਵਿੱਚ ਆਪਾਂ ਜਾਵਾਂਗੇ। ਜਦੋਂ ਆਪਾਂ ਫੋਨ ਦੀ ਸੈਟਿੰਗ ਦੇ ਵਿੱਚ ਜਾਂਦੇ ਹਾਂ, ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਨੀਚੇ ਸਕਰੋਲ ਕਰਾਂਗੇ ਤਾਂ ਐਪਸ ਦੀ ਆਪਸ਼ਨ ਆਵੇਗੀ। ਆਪਾਂ ਐਪਸ ਦੇ ਵਿੱਚ ਹੁਣ ਚਲੇ ਜਾਵਾਂਗੇ। ਐਪਸ ਦੇ ਵਿੱਚ ਜਾਣ ਤੋਂ ਬਾਅਦ ਐਪ ਮੈਨੇਜਰ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਵੱਖ-ਵੱਖ ਐਪਸ ਖੁੱਲ੍ਹ ਜਾਂਦੀਆਂ ਨੇ। ਹੁਣ ਇਹਨਾਂ ਐਪਸ ਦੇ ਵਿੱਚ ਕੀ ਹੁੰਦਾ ਏ, ਇਹਨਾਂ ਐਪਸ ਦੇ ਵਿੱਚ ਵੀ ਕਈ ਫਾਈਲਾਂ ਆਪਣੇ ਆਪ ਜਮ੍ਹਾਂ ਹੁੰਦੀ ਰਹਿੰਦੀਆਂ ਨੇ, ਜਿਹੜੀ storage ਨੂੰ ਫੁੱਲ ਕਰਦੀਆਂ ਰਹਿੰਦੀਆਂ ਨੇ। ਸੋ ਇਸ ਦੇ ਵਿੱਚ ਆਪਾਂ ਮੁੱਖ ਰੂਪ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਕਿ ਫੇਸਬੁੱਕ ਜਾਂ ਫਿਰ WhatsApp ਅਤੇ ਹੋਰ ਵੀ ਜਿੰਨੀਆਂ ਐਪਲੀਕੇਸ਼ਨ ਨੇ, ਉਹਨਾਂ ਦੇ ਵਿੱਚ ਵੀ ਇਹ ਇੱਦਾਂ ਦੀ ਫਾਈਲਾਂ ਜਮ੍ਹਾਂ ਹੁੰਦੀ ਰਹਿੰਦੀਆਂ ਨੇ। ਤਾਂ ਆਪਾਂ ਹੁਣ ਸਭ ਤੋਂ ਪਹਿਲਾਂ ਫੇਸਬੁੱਕ ਨੂੰ ਦੇਖਦੇ ਹਾਂ। ਫੇਸਬੁੱਕ ਨੂੰ ਖੋਲ੍ਹ ਕੇ ਉਸ ਦੇ ਵਿੱਚੋਂ ਆਪਾਂ ਸਪੋਜ਼ ਕਰ ਲਓ ਫਾਈਲਾਂ ਡਿਲੀਟ ਕਰਨੀਆਂ ਨੇ, ਤਾਂ ਜਦੋਂ ਆਪਾਂ ਫੇਸਬੁੱਕ ਨੂੰ ਖੋਲ੍ਹਦੇ ਹਾਂ ਤਾਂ ਉਸ ਤੋਂ ਬਾਅਦ ਨੂੰ ਕਈ ਆਪਸ਼ਨਾਂ ਨਜ਼ਰ ਆਉਂਦੀਆਂ ਨੇ। ਆਪਾਂ ਇਸ ਤੋਂ ਬਾਅਦ ਜਾਣਾ ਹੈਗਾ storage ਦੇ ਉੱਪਰ। storage ਦੇ ਉੱਪਰ ਜਾਵਾਂਗੇ ਤਾਂ ਆਪਾਂ ਨੂੰ ਦੋ ਲਾਲ ਰੰਗ ਦੀਆਂ ਆਪਸ਼ਨਾਂ ਨਜ਼ਰ ਆਉਣਗੀਆਂ, ਇੱਕ ਹੈਗੀ ਕਲੀਅਰ ਡਾਟਾ, ਇੱਕ ਹੈਗੀ ਕਲੀਅਰ ਕੈਚੀ। ਆਪਾਂ ਕਲੀਅਰ ਡਾਟੇ ਵਾਲੀ ਆਪਸ਼ਨ ਨੂੰ ਨਹੀਂ ਛੇੜਨਾ ਅਤੇ ਕਲੀਅਰ ਕੈਚੀ ਕਲੀਅਰ ਕੈਚੀ ਫਾਈਲਾਂ, ਕੈਚੀ ਜਿੰਨੀ ਫਾਈਲਾਂ ਸਾਡੇ ਮੋਬਾਈਲ ਦੇ ਵਿੱਚ ਜਮ੍ਹਾਂ ਹੋਈਆਂ, ਇਹਨਾਂ ਨੂੰ ਆਪਾਂ ਕਲੀਅਰ ਕਰ ਦੇਵਾਂਗੇ। ਜਦੋਂ ਆਪਾਂ ਇਹਨਾਂ ਨੂੰ ਕਲੀਅਰ ਕਰਾਂਗੇ ਤਾਂ ਦੇਖਾਂਗੇ ਕਿ ਕਈ ਫਾਈਲਾਂ ਡਿਲੀਟ ਹੋ ਚੁੱਕੀਆਂ ਨੇ। ਇਸ ਤਰ੍ਹਾਂ ਹੁਣ ਵਾਧੂ ਦੀ ਫਾਈਲਾਂ ਜਿਹੜੀ ਫੇਸਬੁੱਕ 'ਚ ਪਈਆਂ ਸੀ, ਉਹ ਵੀ ਡਿਲੀਟ ਹੋ ਚੁੱਕੀਆਂ ਨੇ। ਹੁਣ ਇਸੇ ਤਰ੍ਹਾਂ ਆਪਾਂ WhatsApp ਦੇ ਵਿੱਚ ਜਾਂਦੇ ਹਾਂ। WhatsApp ਦੇ ਵਿੱਚ ਵੀ ਜਾਣ ਦੇ ਬਾਅਦ ਜਦੋਂ ਆਪਾਂ storage ਦੇ ਵਿੱਚ ਜਾਵਾਂਗੇ ਤਾਂ ਉਸ ਤੋਂ ਬਾਅਦ ਵੀ ਇਹੀ ਆਪਸ਼ਨਾਂ ਸਾਨੂੰ ਨਜ਼ਰ ਆਉਣਗੀਆਂ, ਤਾਂ ਇਸ ਦੇ ਵਿੱਚ ਵੀ ਜਾ ਕੇ ਆਪਾਂ ਕਲੀਅਰ ਕੈਚੀ ਕਰਕੇ ਕੈਚੀ ਫਾਈਲਾਂ ਨੂੰ ਡਿਲੀਟ ਕਰ ਦੇਣਾ ਹੈ। ਸੋ ਇਸੇ ਤਰ੍ਹਾਂ ਜਿਹੜੀ ਐਪਲੀਕੇਸ਼ਨ ਤੁਸੀਂ ਵੱਧ ਤੋਂ ਵੱਧ ਇਸਤੇਮਾਲ ਕਰਦੇ ਹੋ, ਉਹਨਾਂ ਸਾਰੀ ਐਪਲੀਕੇਸ਼ਨਸ ਨੂੰ ਖੋਲ੍ਹ ਕੇ ਵਾਰੀ-ਵਾਰੀ ਚੈੱਕ ਕਰ ਲੈਣਾ ਹੈ ਅਤੇ storage ਦੇ ਵਿੱਚ ਜਾਣ ਤੋਂ ਬਾਅਦ ਕੈਚੀ ਫਾਈਲਾਂ ਜਿੰਨੀਆਂ ਵੀ ਨੇ, ਉਹਨਾਂ ਨੂੰ ਡਿਲੀਟ ਕਰ ਦੇਣਾ ਹੈ। ਸੋ ਇਸ ਦੇ ਨਾਲ ਵੀ ਬਹੁਤ ਵੱਡੀ ਰਾਹਤ ਮਿਲੇਗੀ, ਬਹੁਤ ਵੱਡੀ storage ਖਾਲੀ ਹੋ ਜਾਵੇਗੀ। ਹੁਣ ਤੀਜੀ ਆਪਸ਼ਨ ਹੈਗੀ ਹੈ, ਉਹ ਹੈਗੀ ਪਲੇ ਸਟੋਰ ਦੇ ਵਿੱਚ। ਹੁਣ ਆਪਾਂ ਪਲੇ ਸਟੋਰ ਖੋਲ੍ਹਾਂਗੇ। ਪਲੇ ਸਟੋਰ ਖੋਲ੍ਹਣ ਤੋਂ ਬਾਅਦ ਜਦੋਂ ਆਪਾਂ ਆਪਣੀ ਪ੍ਰੋਫਾਈਲ ਦੇ ਉੱਪਰ ਜਾਂਦੇ ਹਾਂ, ਪ੍ਰੋਫਾਈਲ ਦੇ ਉੱਪਰ ਜਾਣ ਤੋਂ ਬਾਅਦ ਆਪਾਂ ਮੈਨੇਜ ਐਪਸ ਐਂਡ ਡਿਵਾਈਸ ਵਾਲੇ ਆਪਸ਼ਨ ਦੇ ਉੱਪਰ ਜਾਵਾਂਗੇ। ਜਦੋਂ ਮੈਨੇਜ ਐਪਸ ਐਂਡ ਡਿਵਾਈਸ ਵਾਲੇ ਆਪਸ਼ਨ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਦੋ ਆਪਸ਼ਨਾਂ ਦਿਖਦੀਆਂ ਨੇ ਉੱਪਰ, ਓਵਰਵਿਊ ਅਤੇ ਮੈਨੇਜ। ਹੁਣ ਆਪਾਂ ਫਿਰ ਦੁਬਾਰਾ ਤੋਂ ਮੈਨੇਜ ਦੇ ਆਪਸ਼ਨ ਦੇ ਵਿੱਚ ਜਾਵਾਂਗੇ ਤਾਂ ਸਾਨੂੰ ਸਭ ਤੋਂ ਖੱਬੇ ਹੱਥ ਦਿਖਦਾ ਏ ਇੱਕ ਇੰਸਟਾਲਡ ਦੀ ਆਪਸ਼ਨ ਸਾਨੂੰ ਨਜ਼ਰ ਆਉਂਦੀ ਹੈ। ਹੁਣ ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਤਾਂ ਇਸ ਤੋਂ ਬਾਅਦ ਇੱਕ ਨੋਟ ਇੰਸਟਾਲਡ ਦੀ ਆਪਸ਼ਨ ਵੀ ਸਾਨੂੰ ਨਜ਼ਰ ਆਉਂਦੀ ਹੈ। ਤਾਂ ਆਪਾਂ ਨੋਟ ਇੰਸਟਾਲਡ ਦੀ ਆਪਸ਼ਨ ਕਲਿੱਕ ਕਰਕੇ ਜਿੰਨੀਆਂ ਐਪਲੀਕੇਸ਼ਨਸ ਅਸੀਂ ਇੰਸਟਾਲ ਪਹਿਲਾਂ ਕੀਤੀਆਂ ਸੀ ਅਤੇ ਡਿਲੀਟ ਕਰ ਦਿੱਤੇ ਸੀ, ਅਨਇੰਸਟਾਲ ਕਰ ਦਿੱਤੀ ਸੀ, ਉਹਨਾਂ ਸਾਰੀ ਐਪਲੀਕੇਸ਼ਨ ਨੂੰ ਵੀ ਡਿਲੀਟ ਕਰਨਾ ਪਵੇਗਾ। ਸੋ ਇਹਨਾਂ ਨੂੰ ਸਿਲੈਕਟ ਕਰਕੇ ਸਾਰੇ ਨੂੰ ਆਪਾਂ ਡਿਲੀਟ ਕਰ ਦੇਵਾਂਗੇ। ਹੁਣ ਜਿਹੜੀ ਐਪਲੀਕੇਸ਼ਨਾਂ ਅਸੀਂ ਪਹਿਲਾਂ ਅਨਇੰਸਟਾਲ ਕਰ ਦਿੱਤੀਆਂ ਸੀ, ਉਹਨਾਂ ਦਾ ਵੀ ਡਾਟਾ ਫੋਨ ਦੇ ਵਿੱਚ ਪਿਆ ਰਹਿੰਦਾ ਹੈ ਅਤੇ ਉਹ ਵੀ memory ਨੂੰ ਖਾ ਜਾਂਦਾ ਹੈ। ਸੋ ਸਾਰੀਆਂ ਅਨਇੰਸਟਾਲਡ ਐਪਲੀਕੇਸ਼ਨ ਨੂੰ ਵੀ ਆਪਾਂ ਡਿਲੀਟ ਕਰ ਦੇਵਾਂਗੇ। ਸੋ ਇਸ ਤਰ੍ਹਾਂ ਤਿੰਨ ਆਪਾਂ ਵੱਖ-ਵੱਖ ਸੈਟਿੰਗਾਂ, ਤਿੰਨ ਵੱਖ-ਵੱਖ ਆਪਸ਼ਨਾਂ ਨੂੰ ਯੂਜ਼ ਕਰਕੇ ਆਪਣੇ ਫੋਨ ਦੀ ਕਿੰਨੀ ਸਾਰੀ memory ਖਾਲੀ ਕਰ ਸਕਦੇ ਹਾਂ। ਸੋ ਇਸ ਖਾਲੀ ਹੋਈ memory ਦੇ ਵਿੱਚ ਅਸੀਂ ਹੋਰ ਢੇਰ ਸਾਰੀ ਫੋਟੋ ਅਤੇ ਵੀਡੀਓਜ਼ ਨੂੰ ਹੁਣ ਭਰ ਸਕਦੇ ਹਾਂ। ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਫੋਲੋ ਕਰਨਾ ਨਾ ਭੁੱਲਣਾ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।